ਤੁਹਾਨੂੰ 800 ਦਾ tractor ਤੂੜੀ ਵਾਲਾ ਚੱਲਦਾ ਦਿਖਾ ਦਿੰਦੇ ਆ, ਜਿਹੜੇ ਕਹਿੰਦੇ ਨੇ 800 ਦਾ tractor ਕੇ ਬੰਨਿਆ ਹੋਇਆ ਸੀ। ਆਹ ਇਹਦਾ ਗਰਮ ਵਾਲੀ ਸੂਈ ਐ ਜਮਾ ਠੰਡਾ ਚੱਲੀ ਜਾਂਦਾ, ਐ ਨਾਰਮਲ ਚੱਲਦਾ। ਹਾਂਜੀ ਬਾਈ, ਸਤਿ ਸ੍ਰੀ ਅਕਾਲ। ਜੇ ਕਿਸੇ ਵੀਰ ਭਰਾ ਨੇ ਵੀਡੀਓ ਕਰਵਾਉਣੀ ਆ ਤਾਂ ਵੀਰੇ ਤੁਸੀਂ 9814470041, 9814870041 ਦੇ ਉੱਤੇ ਤੁਸੀਂ ਵੀਰੇ ਕਾਲ ਜਾਂ WhatsApp ਤੁਸੀਂ ਵੀਰੇ ਕਰਕੇ ਤੁਸੀਂ ਮੈਸੇਜ ਕਰਕੇ ਛੱਡ ਦਿਓ, ਤਾਂ ਤੁਹਾਨੂੰ ਬੈਕ ਕਾਲ ਹੋਵੇ, ਮੈਸੇਜ ਦਾ ਰਿਪਲਾਈ ਹੋ ਜੂ ਉਸ ਵਕਤ। ਜੇ ਕਾਲ ਨਹੀਂ ਚੱਕੀ ਜਾਂਦੀ ਜਾਂ ਫੋਨ 'ਚ ਨਹੀਂ ਲੱਗਦਾ, ਕਈ ਵਾਰ ਨੈਟਵਰਕ ਇਸ਼ੂ ਹੋ ਜਾਂਦਾ, ਉਹਦੇ ਕਰਕੇ ਵੀਰੇ ਕਾਲ ਨਹੀਂ ਲੱਗਦੀ ਗੀ, ਤਾਂ ਤੁਸੀਂ WhatsApp ਦੇ ਉੱਤੇ ਤੁਸੀਂ ਮੈਸੇਜ ਕਰਕੇ ਛੱਡ ਸਕਦੇ ਹੋ, ਤੁਹਾਨੂੰ ਮੈਸੇਜ ਦਾ ਤੁਹਾਨੂੰ ਰਿਪਲਾਈ ਹੋ ਜੂਗਾ। ਠੀਕ ਆ ਜੀ। ਜੇ ਕਿਸੇ ਵੀਰ ਭਰਾ ਨੇ ਵੀਡੀਓ ਕਰਵਾਉਣੀ ਆ ਤਾਂ ਆਪਾਂ ਸਸਤੇ ਰੇਟ ਦੇ ਵਿੱਚ, ਬਹੁਤ ਹੀ ਘੱਟ ਜਾਇਜ਼ ਰੇਟ ਦੇ ਵਿੱਚ ਆਪਾਂ ਵੀਡੀਓ ਵੀਰੇ ਕਰ ਦਈਦੀ ਆ, ਆਮ ਨਾਲੋਂ ਬਹੁਤ ਹੀ ਘੱਟ ਘੱਟ ਰੇਟ ਦੇ ਉੱਤੇ। ਜੇ ਕਿਸੇ ਵੀਰ ਭਰਾ ਨੇ ਵੀਡੀਓ ਕਰਾਉਣੀ ਹੈ ਕਿਸੇ ਪ੍ਰਕਾਰ ਦੀ ਤਾਂ ਵੀਰੇ ਤੁਸੀਂ 9814470039 ਦੇ ਉੱਤੇ ਤੁਸੀਂ ਵੀਰੇ ਕੰਟੈਕਟ ਕਰ ਲਿਓ। 9814870041 ਦੇ ਉੱਤੇ ਤੁਸੀਂ ਵੀਰੇ ਕੰਟੈਕਟ ਕਰ ਲਿਓ ਜੀ। ਤੁਹਾਨੂੰ 800 ਦਾ tractor ਤੂੜੀ ਵਾਲਾ ਚੱਲਦਾ ਦਿਖਾ ਦਿੰਦੇ ਆ, ਜਿਹੜੇ ਕਹਿੰਦੇ ਨੇ 800 ਦਾ tractor ਐਂ ਕਰਦਾ, ਜੋ ਕਰਦਾ ਵੀ ਤੁਰਦਾ ਨਹੀਂ tractor ਜਾਂ ਐਂ ਕਰਦਾ। ਬਾਈ ਇਹ ਕੱਲਾ ਲੋ ਤੇ ਹਾਈ ਵਾਲਾ ਵਾ, ਉਹਦੇ ਕਰਕੇ ਮਾੜਾ ਮੋਟਾ ਭਾਵੇਂ ਦਬ ਜੇ ਦਬ ਜੇ, ਨਹੀਂ ਤਾਂ ਬਾਈ ਇਹਦਾ ਮਸ਼ੀਨ ਨੂੰ ਵਿੰਗਾ ਕਰ ਦੂ, ਤੋੜ ਦੂ ਮਸ਼ੀਨ ਨੂੰ ਇਹ। ਆਹ ਦਿਖਾਈਏ ਮਸ਼ੀਨ ਦਾ ਜੋ ਕਰਾਂ। ਆਹ ਦੇਖ ਲਓ ਬਾਈ, 1900 ਚੱਕਰ ਛੱਡਿਆ ਹੋਇਆ ਵਾ। ਆਹ ਦੇਖ ਲਓ, ਦੇਖੋ tractor ਚੱਲਦਾ ਕਿੰਨਾ ਵਧੀਆ ਦਾ। ਨਾਲੇ ਹੁਣ ਤਾਜ਼ਾ ਮੀਂਹ ਪਿਆ ਹੋਇਆ ਪੰਜਾਬ ਦੇ ਵਿੱਚ, ਤੁਹਾਨੂੰ ਪਤਾ ਹੀ ਵੀ ਨਾੜ ਗਿੱਲਾ ਵਾ। ਅੱਜ ਤਰੀਕ ਹੋਈ ਆ 20 ਤਰੀਕ ਆ, ਤੇ 17 18 ਤਰੀਕ ਨੂੰ ਮੀਂਹ ਪਿਆ ਸੀ, ਆਪਾਂ ਨੂੰ ਸਭ ਨੂੰ ਹੀ ਪਤਾ ਵਾ। ਐ ਚੰਗੀ ਤਰ੍ਹਾਂ ਕਰਕੇ ਸਾਫ਼ ਕਰਕੇ ਦਿਖਾਉਣਾ ਤੁਹਾਨੂੰ ਲਓ। 50 ਕੁ ਚੱਕਰ ਮਸਾਂ ਤੋੜੇ ਹੋਇਆ, 1800 ਦੇ ਕਰਕੇ ਬੰਨਿਆ ਹੋਇਆ ਸੀ। ਇੰਨੇ ਕੁ ਦਾ ਜਾਇਜ਼ ਆ। ਲੋਕ ਕਹਿੰਦੇ 800 ਦਾ ਖਿੱਚਦਾ ਨਹੀਂ, ਖਿੱਚਦਾ ਨਹੀਂ, ਐ ਢੂਆ ਭਾਂਦਾ ਸਾਰਿਆਂ ਦਾ। ਡੇਢ ਵੱਜਿਆ ਹੋਇਆ ਤੇ ਸੂਈ ਦੇਖ ਲਓ ਨਾਲੇ ਗਰਮ ਵਾਲੀ ਆਹ ਪਈ ਆ, ਸਿੱਧੀ ਥੱਲੇ ਹੀ ਆ ਜਮਾ, ਸੈਂਟਰ 'ਚ ਵੀ ਹੈ ਨੀ ਗੀ।
ਆਹ ਇਹਦਾ ਗਰਮ ਵਾਲੀ ਸੂਈ ਐ ਜਮਾ ਠੰਡਾ ਚੱਲੀ ਜਾਂਦਾ, ਐ ਨਾਰਮਲ ਚੱਲਦਾ, ਵਿਚਾਲੇ ਸੂਈ ਵੀ ਨਹੀਂ ਆਈ ਹੈਗੀ। 855 ਨੂੰ ਮਾੜਾ ਮਾੜਾ ਕਹਿੰਦੇ ਵੀ 855 ਤੋਂ ਖਿੱਚਦਾ ਨਹੀਂ। 1800 ਤੋਂ ਸਰ 50 ਕੁ ਚੱਕਰ, 40 ਚੱਕਰ ਮਸਾਂ ਤੋੜੇ ਹੋਏ ਆ। ਐ ਪਟਾਕੇ ਪਾਈ ਆਉਂਦਾ, ਦੇਖਿਆ ਝੋਟਾ, ਫਿਰ ਐਵੇਂ ਝੋਟਾ ਕਹਿੰਦੇ ਇਹਨੂੰ। ਜਿਹੜੇ ਕਹਿੰਦੇ ਨਾ ਦਬਦਾ ਦਬਦਾ ਦਬਦਾ, ਉਹ ਬਾਈ ਮਾੜਾ ਮੋਟਾ ਭਾਵੇਂ ਠੀਕ ਆ ਹੋ ਜਾਂਦਾ, ਲੋ ਹਾਈ ਦਾ ਕਰਕੇ ਚੱਕਰ ਪੈ ਜਾਂਦਾ ਜੇ ਪੈਂਦਾ ਵੀ ਆ। ਅੱਵਲ ਤਾਂ ਬਾਈ ਜਿਹਦਾ tractor ਪੂਰਾ ਸੈੱਟ ਨਾ, ਜਿਹਨੇ ਨਵਾਂ tractor ਲਿਆ ਕੇ ਖਿੱਚਿਆ ਹੋਵੇ ਪੂਰਾ ਐ ਜਾਣੀ ਕਿ ਜ਼ੋਰ ਜੂਰ ਲਵਾਇਆ ਹੋਵੇ, ਸੂਈ ਪਹਿਲਾਂ ਦਿਨ ਲਾਜ ਕੀਤੀ ਹੋਵੇ, ਤਾਂ tractor ਮੈਂ ਕਹਿੰਦਾ ਬਾਈ ਦਬਦਾ ਹੀ ਨਹੀਂਗਾ। ਵਹਿਮ ਆ ਲੋਕਾਂ ਦੇ। ਇਹ 855 ਬਾਈ ਜਿੱਥੇ ਮਰਜ਼ੀ ਫਸਾ ਲਾ, ਝੋਟਾ ਇਹ ਨਹੀਂ ਦਬਦੇ ਦੁਬਦੇ ਹੈਗੇ ਗੇ। ਤੇ ਜੇ ਤੂੜੀ ਬਣਾ
97812 60618, 98771 60603 ਦੇ ਉੱਤੇ ਤੁਸੀਂ ਵੀ ਕੰਟੈਕਟ ਕਰ ਸਕਦੇ ਹੋ।
98771 60603 ਦੇ ਉੱਤੇ ਵੀ ਤੁਸੀਂ ਕੰਟੈਕਟ ਕਰ ਸਕਦੇ ਆ। ਗੁਰੂਸਰ ਕੌਂਕੇ, ਕੌਂਕੇ ਕਲਾਂ, ਨਾਨਕਸਰ, ਕਲੇਰਾਂ ਤੇ ਗਾਲਬ, ਚੂੜ ਚੱਕ, ਢੁੱਡੀਕਾਂ ਏਰੀਆ ਵਿੱਚ ਬਣਵਾਉਣੀ ਹੋਵੇ, ਜਾਣੀ ਕਿ ਜਗਰਾਵਾਂ ਹਲਕੇ ਨੇੜੇ ਤੇੜੇ ਬਣਵਾਉਣੀ ਹੋਵੇ, ਤਾਂ ਤੁਸੀਂ ਵੀਰੇ ਕੰਟੈਕਟ ਕਰ ਸਕਦੇ ਹੋ। ਬੈਟਰੀ ਬਾਜ ਵੀ ਦੇਖ ਲਓ ਲੈ ਕਿੰਨੀ ਕਾ ਕਦੇ ਬਾਜ ਦੇਖ ਲਓ, ਆਹ ਦੇਖ ਲਓ, ਲਾਈ ਜਾਂਦਾ ਮੂਹਰੇ, ਇਕੱਠੀ ਕਰੀ ਜਾਂਦਾ ਪਰਾਲੀ ਨੂੰ ਮੂਹਰੇ, ਦੇਖ ਲਓ। 98771 60603, 97812 60618। ਪਹਿਲਾਂ ਮੈਂ ਨੰਬਰ ਥੋੜ੍ਹਾ ਪਹਿਲਾਂ ਗਲਤ ਬੋਲ ਗਿਆ ਸੀਗਾ। 97800
97812 60618, 98771 60603।
97812 60618, 97812 60618, 98771, 98700।